ਕੈਨੇਡਾ ਦੀ ਜਾਂਚ ਦੇ ਵਿੱਚ ਸਹਿਯੋਗ ਨਾ ਦੇਣ ਤੇ ਭਾਰਤ ਅੜਿਆ ਹੈ। ਹਰਦੀਪ ਸਿੰਘ ਨਿੱਝਰ ਕਤਲ ਮਾਮਲੇ ਦੇ ਵਿੱਚ ਭਾਰਤ ਦਾ ਬਿਆਨ ਹੈ ਕਿ ਕੈਨੇਡਾ ਦੇ ਵਿੱਚ ਭਾਰਤ ਦੇ ਹਾਈ ਕਮਿਸ਼ਨਰ ਸੰਜੇ ਕੁਮਾਰ ਕਹਿ ਰਹੇ ਨੇ ਕਿ ਜਦ ਤੱਕ ਸਬੂਤ ਨਹੀਂ ਮਿਲਦੇ, ਜਾਣਕਾਰੀ ਸਾਂਝੀ ਨਹੀਂ ਕਰਾਂਗੇ। ਨਿੱਝਰ ਮਾਮਲੇ ਦੇ ਵਿੱਚ ਕੈਨੇਡਾ ਤੋਂ ਸਬੂਤਾਂ ਦੀ ਮੰਗ ਕੀਤੀ ਗਈ ਹੈ, ਪਰ ਸੰਬੰਧਤ ਅਤੇ ਖਾਸ ਸਬੂਤਾਂ ਤੋਂ ਬਿਨਾਂ ਨਿੱਝਰ ਦੀ ਹੱਤਿਆ ਦੀ ਕੈਨੇਡਾ ਦੀ ਜਾਂਚ 'ਚ ਸਹਿਯੋਗ ਨਾ ਦੇਣ ਤੇ ਹੁਣ ਭਾਰਤ ਅੜਿਆ ਹੈ। ਉੱਤਰੀ ਅਮਰੀਕੀ ਦੇਸ਼ ਦੇ ਵਿੱਚ 18 ਜੂਨ ਨੂੰ ਜਦੋਂ ਖਾਲਿਸਤਾਨੀ ਸਿੱਖ ਵੱਖਵਾਦੀ ਹਰਦੀਪ ਸਿੰਘ ਨਿੱਝਰ ਦਾ ਕਤਲ ਹੋਇਆ ਔਰ ਇਸੇ ਦੇ ਸਬੰਧ 'ਚ ਕੈਨੇਡਾ ਦੇ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਸੀ ਤੇ ਇਸ ਦੇ ਵਿੱਚ ਸਹਿਯੋਗ ਨਾ ਦੇਣ ਤੇ ਭਾਰਤ ਹੁਣ ਅਡੋਲ ਹੈ। ਓਟਾਵਾ ਦੇ ਵਿੱਚ ਨਵੀਂ ਦਿੱਲੀ ਦੇ ਰਾਜਦੂਤ ਸੰਜੇ ਕੁਮਾਰ ਵਰਮਾ ਨੇ ਇਹ ਕਿਹਾ ਕਿ ਭਾਰਤ ਉਦੋਂ ਤੱਕ ਕੈਨੇਡਾ ਦੀ ਜਾਂਚ ਮਦਦ ਨਹੀਂ ਕਰੇਗਾ ਜਦੋਂ ਤੱਕ ਉਸ ਨੂੰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਦੋਸ਼ਾਂ ਦੀ ਪੁਸ਼ਟੀ ਕਰਨ ਵਾਲੇ ਸੰਬੰਧਿਤ ਅਤੇ ਖਾਸ ਸਬੂਤ ਨਹੀਂ ਮਿਲ ਜਾਂਦੇ। ਸੋ ਟਰੂਡੋ ਨੇ 18 ਸਤੰਬਰ ਨੂੰ ਕੈਨੇਡਾ ਦੀ ਸੰਸਦ ਦੇ ਹੇਠਲੇ ਸਦਨ ਹਾਊਸ ਆਫ ਕਾਮਨਸ ਨੂੰ ਇਹ ਦੱਸਿਆ ਸੀ ਕਿ ਉਹਨਾਂ ਦੀ ਸਰਕਾਰ ਦੀਆਂ ਸੁਰੱਖਿਆ ਏਜੰਸੀਆਂ ਨਵੀਂ ਦਿੱਲੀ ਦੇ ਏਜੰਡਾ ਅਤੇ ਨਿੱਜਰ ਦੀ ਹੱਤਿਆ ਦੇ ਵਿਚਾਲੇ ਸੰਭਾਵੀ ਸਬੰਧ ਦੇ ਬਾਰੇ ਭਰੋਸੇਯੋਗ ਦੋਸ਼ਾਂ ਦੀ ਸਰਗਰਮੀ ਦੇ ਨਾਲ ਪੈਰਵੀ ਕਰ ਰਹੀਆਂ ਨੇ। ਯਾਨੀ ਕਿ ਦੋਵਾਂ ਦੇਸ਼ਾਂ ਦੇ ਵਿਚਾਲੇ ਇੱਕ ਤਣਾਅ ਅਸੀਂ ਕਹਿ ਸਕਦੇ ਹਾਂ ਜੋ ਕਿ ਨਜ਼ਰ ਆਇਆ ਸੀ। ਸੋ ਨਵੀਂ ਦਿੱਲੀ ਦੇ ਵੱਲੋਂ ਇੱਥੇ ਦੋਸ਼ਾਂ ਨੂੰ ਖਾਰਜ ਵੀ ਕੀਤਾ ਗਿਆ। ਪੂਜਾ ਵਰਮਾ ਮੇਰੇ ਸਹਿਯੋਗੀ ਹੋਰ ਜਾਣਕਾਰੀ ਦੇ ਨਾਲ ਜੁੜੇ ਨੇ। ਜੀ ਪੂਜਾ, ਕੂਟਨੀਤਿਕ ਵਿਵਾਦ ਲਗਾਤਾਰ ਹੀ ਜਾਰੀ ਹੈ, ਅਸੀਂ ਦੇਖ ਪਾ ਰਹੇ ਹਾਂ ਕੈਨੇਡਾ ਦੀ ਜਾਂਚ ਸਹਿਯੋਗ ਨਾ ਦੇਣ ਤੇ ਜਿੱਥੇ ਕਿ ਭਾਰਤ ਹੁਣ ਅੜਿਆ ਹੈ, ਅੱਗੇ ਕੀ ਕੁਝ ਹੋ ਸਕਦਾ ਹੈ, ਕੀ ਸਮੀਕਰਨ ਬੈਠ ਰਹੇ ਨੇ?
ਦੇਖੋ, ਬਿਲਕੁਲ ਖਾਲਿਸਤਾਨੀ ਅੱਤਵਾਦੀ ਹਰਦੀਪ ਸਿੰਘ ਨਿੱਝਰ ਦੇ ਕਤਲ ਮਾਮਲੇ ਦੀ ਜਾਂਚ ਤੋਂ ਜੁੜਨ ਤੋਂ ਬਾਅਦ ਜਦ ਤੱਕ ਅਸੀਂ ਦੇਖ ਰਹੇ ਕਿ ਕੈਨੇਡਾ ਅਤੇ ਭਾਰਤ ਦੇ ਜਿਹੜੇ ਡਿਪਲੋਮੈਟਸ ਨੇ ਬਾਰ-ਬਾਰ ਬਿਆਨਬਾਜ਼ੀ ਕਰ ਰਹੇ ਨੇ, ਜਿੱਥੇ ਕਿ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜਿਹੜਾ ਭਾਰਤ ਹੈ ਉਹ ਸਹਿਯੋਗ ਨਹੀਂ ਕਰ ਰਿਹਾ ਤੇ ਹਾਲਾਂਕਿ ਹੁਣ ਭਾਰਤ ਨੇ ਸਿੱਧੇ ਤੌਰ ਤੇ ਦੋ ਟੁੱਕ ਕਹਿ ਦਿੱਤਾ ਹੈ ਕਿ ਜਦ ਤੱਕ ਕੈਨੇਡਾ ਸਰਕਾਰ ਇਸ ਮਾਮਲੇ ਦੇ ਵਿੱਚ ਕੋਈ ਠੋਸ ਸਬੂਤ ਨਹੀਂ ਦੇਵੇਗੀ, ਤਦ ਤੱਕ ਭਾਰਤ ਸਰਕਾਰ ਕੈਨੇਡਾਈ ਜਾਂਚ ਏਜੰਸੀ ਦੀ ਕੋਈ ਮਦਦ ਨਹੀਂ ਕਰੇਗੀ। ਇਹ ਜਿਹੜੀ ਖਬਰ ਹੈ, ਤੁਹਾਨੂੰ ਦੱਸ ਦਿੰਦੇ ਹਾਂ ਕਿ ਕੈਨੇਡਾਈ ਅਖਬਾਰ ਦਾ ਗਲੋਬ ਐਂਡ ਮੇਲ ਦੀ ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਭਾਰਤ ਦੇ ਜਿਹੜੇ ਹਾਈ ਕਮਿਸ਼ਨਰ ਨੇ ਸੰਜੇ ਕੁਮਾਰ ਵਰਮਾ ਨੇ ਅਜਿਹੀ ਸ਼ਰਤ ਰੱਖੀ ਹੈ ਕਿ ਜਦ ਤੱਕ ਓਟਾਵਾ ਸਥਿਤ ਹੱਤਿਆ ਦੇ ਮਾਮਲੇ ਦੇ ਵਿੱਚ ਜਿਹੜੇ ਸਬੂਤ ਜੁਟਾਏ ਗਏ ਨੇ ਉਹਨਾਂ ਨੂੰ ਸਾਂਝਾ ਨਹੀਂ ਕੀਤਾ ਜਾਂਦਾ, ਤਦ ਤੱਕ ਨਈ ਦਿੱਲੀ ਜਾਂਚ ਦੇ ਵਿੱਚ ਕੋਈ ਮਦਦ ਨਹੀਂ ਕਰ ਸਕਦੀ। ਤੇ ਇਸ ਤੋਂ ਇਲਾਵਾ ਹਾਈ ਕਮਿਸ਼ਨਰ ਨੇ ਇਹ ਬਿਆਨ ਜਿਹੜਾ ਹੈ ਕੈਨੇਡਾ ਦੇ ਜਿਹੜਾ ਨੈਸ਼ਨਲ ਸਿਕਿਉਰਿਟੀ ਸਲਾਹਕਾਰ ਜੋਡੀ ਥੋਮਸ ਦੇ ਉਸ ਦਾਅਵੇ ਦੇ ਕੁਝ ਦਿਨਾਂ ਬਾਅਦ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਨਿੱਜਰ ਕਤਲਕਾਂਡ ਦੀ ਜਾਂਚ ਤੇਜ਼ੀ ਤੋਂ ਅੱਗੇ ਵਧ ਰਹੀ ਹੈ ਤੇ ਹੁਣ ਨਈ ਦਿੱਲੀ ਇਸ ਦੇ ਵਿੱਚ ਸਹਿਯੋਗ ਕਰ ਰਹੀ ਹੈ। ਤੇ ਅਸੀਂ ਦੇਖ ਸਕਦੇ ਹਾਂ ਕਿ ਦੋਨਾਂ ਦੇ ਬਿਆਨਾਂ ਦੇ ਵਿੱਚ ਕੁਝ ਫਰਕ ਨਜ਼ਰ ਜ਼ਰੂਰ ਆ ਰਿਹਾ ਹੈ। ਤੇ ਜਿਹੜਾ ਅਖਬਾਰ ਦੇ ਵਿੱਚ ਦਿੱਤਾ, ਉਸ ਵਿੱਚ ਕਿਹਾ ਗਿਆ ਹੈ ਕਿ ਕੈਨੇਡਾ ਵਿੱਚ ਭਾਰਤ ਦੇ ਜਿਹੜੇ ਹਾਈ ਕਮਿਸ਼ਨਰ ਹੈ ਸੰਜੇ ਕੁਮਾਰ ਵਰਮਾ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਕਿ ਨਈ ਦਿੱਲੀ ਨੂੰ ਸਬੂਤ ਹਾਲੇ ਤੱਕ ਨਹੀਂ ਦਿੱਤੇ ਗਏ ਹੈ। ਬਾਰ-ਬਾਰ ਇਹ ਕਿਹਾ ਜਾ ਰਿਹਾ ਹੈ ਕਿ ਭਾਰਤ ਇਸ ਦੇ ਵਿੱਚ ਸ਼ਾਮਿਲ ਹੈ, ਲੇਕਿਨ ਸ਼ਰਤ ਇਹੀ ਹੈ, ਅਸੀਂ ਜਾਂਚ ਦੇ ਵਿੱਚ ਮਦਦ ਜ਼ਰੂਰ ਕਰਨਗੇ, ਲੇਕਿਨ ਤੁਹਾਨੂੰ ਪਹਿਲੇ ਸਾਰੇ ਸਬੂਤ ਦੇਣੇ ਪੈਣਗੇ। ਉਹਨਾਂ ਨੇ ਤੌਰ ਤੇ ਕਿਹਾ ਹੈ ਕਿ ਅਸੀਂ ਕਿ ਕੈਨੇਡਾ ਅਧਿਕਾਰੀਆਂ ਦੀ ਮਦਦ ਕਰਨਾ ਮੁਸ਼ਕਿਲ ਹੋ ਰਿਹਾ ਹੈ ਕਿ ਉਹ ਸਾਨੂੰ ਕਿਸੇ ਤਰੀਕੇ ਨਾਲ ਸਬੂਤ ਨਹੀਂ ਦੇ ਰਹੇ ਹੈ।
ਜੀ
ਹਰਦੀਪ ਸਿੰਘ ਨਿੱਝਰ ਦੀ ਪਿਛਲੇ ਸਾਲ 18 ਜੂਨ ਨੂੰ ਵੈਂਕੂਵਰ ਦੇ ਵਿੱਚ ਗੋਲੀ ਮਾਰ ਕਰ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਜਸਟਿਨ ਟਰੂਡੋ ਪੀਐਮ ਕੈਨੇਡਾ, ਉਹਨਾਂ ਨੇ ਸੰਸਦ ਵਿੱਚ ਬਿਆਨ ਦਿੱਤਾ ਸੀ। ਉਸ ਤੋਂ ਬਾਅਦ
ਜੀ ਪੂਜਾ, ਅਸੀਂ ਕਹਿ ਸਕਦੇ ਹਾਂ, ਹਾਲਾਂਕਿ ਜਦੋਂ ਬਿਆਨਬਾਜ਼ੀ ਸਾਹਮਣੇ ਆਈ ਸੀ ਜਾਂ ਇੰਜ ਕਹਿ ਲਿਆ ਜਾਏ ਕਿ ਪੀਐਮ ਟਰੂਡੋ ਦੇ ਵੱਲੋਂ ਭਾਰਤ ਤੇ ਉਂਗਲ ਚੁੱਕੀ ਗਈ ਸੀ, ਤਾਂ ਕੀ ਲੱਗਦਾ ਇਹ ਤਲਖੀ ਉਸੇ ਨੂੰ ਲੈ ਕੇ ਵਧੀ ਹੋਈ ਹੈ ਕਿ ਪਹਿਲਾਂ ਉਸ ਦੇ ਬਾਰੇ ਸਪਸ਼ਟੀਕਰਨ ਦਿੱਤਾ ਜਾਏ ਕਿ ਅਜਿਹਾ ਕਿਉਂ ਕਿਹਾ ਗਿਆ, ਕਿ ਪੀਐਮ ਟਰੂਡੋ ਕਹਿ ਰਹੇ ਸੀ ਕਿ ਉਹਨਾਂ ਦੀਆਂ ਏਜੰਸੀਆਂ ਦੀ ਇਹ ਰਿਪੋਰਟ ਮਿਲੀ ਹੈ ਕਿ ਭਾਰਤ ਦੀ ਸ਼ਮੂਲੀਅਤ ਵੀ ਹੈ?
ਬਿਲਕੁਲ, ਦੇਖੋ, ਕਤਲ ਦੇ ਜਿਹੜਾ 3 ਮਹੀਨੇ ਬਾਅਦ ਜਿਸ ਤਰੀਕੇ ਨਾਲ ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਨੇ ਸੰਸਦ ਦੇ ਵਿੱਚ ਬਿਆਨ ਦਿੱਤਾ ਸੀ, ਪੂਰੀ ਦੁਨੀਆ ਨੂੰ ਚੌਂਕਾ ਦਿੱਤਾ ਸੀਗਾ, ਜਿੱਥੇ ਕਿ ਸਿੱਧੇ ਤੌਰ ਤੇ ਭਾਰਤੀ ਏਜੰਟਸ ਦੇ ਉੱਤੇ ਸਵਾਲ ਚੁੱਕੇ ਸੀ ਕਿ ਕੈਨੇਡਾ ਦੀ ਧਰਤੀ ਦੇ ਵਿੱਚ ਆ ਕੇ ਉਹਨਾਂ ਨੇ ਜਿਹੜਾ ਉੱਥੇ ਜਾ ਕੇ ਕਤਲ ਕੀਤਾ ਹੈ ਨਿੱਜਰ ਦਾ। ਭਾਰਤ ਨੇ ਹਾਲਾਂਕਿ ਇਸ ਦਾ ਜ਼ਬਰਦਸਤ ਖੰਡਨ ਕੀਤਾ ਸੀਗਾ ਅਤੇ ਆਰੋਪੀਆਂ ਦੇ ਪੱਖ ਦੇ ਵਿੱਚ ਸਬੂਤ ਮੰਗੇ ਸੀਗੇ ਤੇ ਹਾਲੇ ਤੱਕ ਵੀ ਕੈਨੇਡਾ ਨੇ ਕੋਈ ਵੀ ਸਬੂਤ ਨਹੀਂ ਦਿੱਤੇ ਹੈ। ਤੇ ਉਸ ਤੋਂ ਬਾਅਦ ਅਸੀਂ ਦੇਖੀਏ ਬਹੁਤ ਸਾਰੀ ਚੀਜ਼ਾਂ ਬਦਲੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕੈਨੇਡਾ ਲਗਾਤਾਰ ਭਾਰਤੀ ਜਿਹੜੇ ਉੱਥੇ ਰਹਿ ਰਹੇ ਨੇ ਜਾਂ ਜਿਹੜੇ ਨਵੇਂ ਲੋਕ ਉੱਥੇ ਜਾ ਰਹੇ ਨੇ, ਉਹਨਾਂ ਦੇ ਲਈ ਰੂਲਸ ਬਦਲ ਰਹੇ ਨੇ। ਇਸ ਨੂੰ ਵੀ ਇੱਕ ਡਿਪਲੋਮੇਸੀ ਦਾ ਪਾਰਟ ਮੰਨਿਆ ਜਾ ਰਿਹਾ ਹੈ, ਕਿਉਂਕਿ ਚੋਣਾਂ ਉੱਥੇ ਵੀ ਨੇ, ਚੋਣਾਂ ਇੱਥੇ ਵੀ ਨੇ। ਅਜਿਹੇ ਦੇ ਵਿੱਚ ਦੋਨਾਂ ਦੇ ਰਿਸ਼ਤੇ ਜ਼ਰੂਰ ਖਰਾਬ ਹੋਏ ਹੈ ਤੇ ਹਾਲਾਂਕਿ ਕਿਉਂਕਿ ਯੂਐਨ ਤੱਕ ਇਹ ਗੱਲ ਚਲੀ ਗਈ ਸੀਗੀ, ਵਿੱਚ ਅਮਰੀਕਾ ਵੀ ਜਿਹੜਾ ਇਸ ਦੇ ਵਿੱਚ ਇੰਟਰਵੀਨ ਕਰਨ ਦੇ ਲਈ ਕਹਿ ਰਿਹਾ ਸੀਗਾ, ਤੇ ਕਿਤੇ ਨਾ ਕਿਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਹਲੇ ਨਹੀਂ ਨਜ਼ਰ ਆ ਰਿਹਾ ਹੈ ਕਿ ਹੋਇਆ ਨਜ਼ਰ ਆਏਗਾ। ਹੁਣ ਸਾਨੂੰ ਇੰਤਜ਼ਾਰ ਕਰਨਾ ਪੈਂਦਾ ਹੈਗਾ ਕਿ ਆਖਿਰ ਜਿਹੜੇ ਉੱਥੇ ਦੇ ਡਿਪਲੋਮੈਟਸ ਹੈ ਉਹ ਕੀ ਕੁਝ ਕਹਿੰਦੇ ਨੇ, ਉਹਨਾਂ ਦੇ ਵਿਦੇਸ਼ ਮੰਤਰੀ ਕੀ ਕੁਝ ਬਿਆਨਬਾਜ਼ੀ ਕਰਦੇ ਨੇ ਇਸ ਪੂਰੇ ਮਾਮਲੇ ਦੇ ਵਿੱਚ, ਕਿ ਭਾਰਤ ਆਪਣਾ ਸਟੈਂਡ ਸਪਸ਼ਟ ਕਰ ਚੁੱਕਾ ਹੈ, ਤੁਸੀਂ ਸਾਨੂੰ ਸਬੂਤ ਦਿਓ, ਅਸੀਂ ਤੁਹਾਡੀ ਮਦਦ ਕਰਨਗੇ, ਕਿਉਂਕਿ ਤੁਸੀਂ ਜਿਸ ਤਰੀਕੇ ਨਾਲ ਐਲੀਗੇਸ਼ਨਸ ਲਗਾਏ ਨੇ ਉਹ ਬਿਲਕੁਲ ਵੀ ਜਿਹੜਾ ਹੈ ਉਹਨਾਂ ਨੂੰ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਇਹ ਸਵਾਲ ਖੜੇ ਕਰਦਾ ਹੈ ਭਾਰਤ ਦੀ ਡਿਪਲੋਮੇਸੀ ਤੇ, ਭਾਰਤ ਦੇ ਜਿਹੜੇ ਏਜੰਟ ਨੇ ਉਹਨਾਂ ਤੇ, ਕਿ ਉਹ ਵਿਦੇਸ਼ੀ ਧਰਤੀ ਦੇ ਵਿੱਚ ਜਾ ਕੇ ਕੈਨੇਡੀਅਨ ਸਿਟੀਜ਼ਨ ਦੀ ਹੱਤਿਆ ਕਰ ਰਹੇ ਹੈ। ਜੀ।
ਜੀ ਸ਼ੁਕਰੀਆ ਪੂਜਾ ਤਮਾਮ ਜਾਣਕਾਰੀ ਲਈ। ਕੈਨੇਡਾ ਦੇ ਵਿੱਚ ਭਾਰਤ ਦੇ ਹਾਈ ਕਮਿਸ਼ਨਰ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਜਦ ਤੱਕ ਸਬੂਤ ਨਹੀਂ ਮਿਲਦੇ, ਜਾਂਚ ਸਹਿਯੋਗ ਨਹੀਂ ਕੀਤਾ ਜਾਏਗਾ। ਪਰ ਕੂਟਨੀਤਿਕ ਜੋ ਸਬੰਧ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤੇ ਕਿੰਨਾ ਕੁ ਅਸਰ ਰਹੇਗਾ, ਇਹ ਦੇਖਣਾ ਬੇਹੱਦ ਅਹਿਮ ਹੈ।